ਮੋਹਾਲੀ ਜ਼ਿਲ੍ਹੇ ਦੇ ਵੱਡੇ ਸ਼ਹਿਰ ਖਰੜ ਦੇ ਵਿੱਚ ਲਾਇੰਸ ਕਲੱਬ ਖਰੜ ਸਿਟੀ Distt 321F ਵੱਲੋਂ ਅੱਜ
ਸ਼ੇਰਗਿੱਲ ਨੂੰ ਸਨਮਾਨਿਤ ਕਰਨ ਦਾ
26 ਦੀ ਟੀਮ ਹੈ, ਉਸ ਦੇ
ਸ਼ੇਰਗਿੱਲ ਸਾਹਿਬ ਨੂੰ ਟੋਕਨ ਆਫ ਲਵ ਭੇਟ ਕਰਦੇ ਹੋਏ
ਵਰਕਰ ਨੇ ਨਾਲ ਤੇ ਉਹਨਾਂ ਨੂੰ ਅੱਜ ਪ੍ਰਧਾਨ ਥਾਪਿਆ ਗਿਆ।
ਸੋ ਸਟੇਜ ਤੇ ਸਨਮਾਨਿਤ ਕਰ
ਇਸ ਮੌਕੇ ਨਰਿੰਦਰ ਸਿੰਘ ਸ਼ੇਰਗਿੱਲ, ਚੇਅਰਮੈਨ ਮਿਲਕਫੈਡ ਪੰਜਾਬ ਹਾਜ਼ਰ ਰਹੇ ਤੇ ਉਹਨਾਂ ਨੇ ਇਹਨਾਂ ਦੀ ਤਾਜਪੋਸ਼ੀ ਵਿੱਚ ਸ਼ਮੂਲੀਅਤ ਕਰਕੇ ਮਾਣ ਵਧਾਇਆ। ਉਹਨਾਂ ਨੇ ਉਹਨਾਂ ਨੂੰ ਹਾਰ ਪਾ ਕੇ ਰਜਨੀਸ਼ ਜੀ ਨੂੰ ਆਪਣੇ ਵੱਲੋਂ ਸ਼ੁਭਕਾਮਨਾਵਾਂ ਦਿੱਤੀਆਂ ਤੇ ਨਾਲ ਹੀ ਇਸ ਮੌਕੇ ਸਾਬਕਾ ਪ੍ਰਧਾਨ ਸਨ ਪੰਕਜ ਚੱਢਾ, 2024-25 ਟਰਮ ਸੀ, ਉਹਨਾਂ ਨੇ ਵੀ ਸ਼ੁਭਕਾਮਨਾਵਾਂ ਦਿੱਤੀਆਂ ਤੇ ਉਹਨਾਂ ਨੂੰ ਰਜਨੀਸ਼ ਜੀ ਜੋ
ਸਾਰੇ ਮੈਂਬਰ ਪਲੀਜ਼ ਅੱਗੇ ਆਉਣ ਤੇ ਰਜਨੀਸ਼ ਕੁਮਾਰ ਜੀ ਨੂੰ ਵਧਾਈਆਂ ਦੇਣ ਨਵੀਂ ਪ੍ਰਧਾਨਗੀ ਮਿਲਣ ਤੇ।
ਦੇ ਕੇ ਕੀਤਾ। ਤੇ ਹਾਜ਼ਰ ਸਨ, ਜਿਸ ਵਿੱਚ ਖਰੜ ਦੇ ਪ੍ਰੈਸ ਰਿਪੋਰਟਰ, ਸਮਾਜ ਸੇਵੀ ਅਤੇ ਹੋਰ ਵੀ ਕਈ ਪਤਵੰਤੇ ਹਾਜ਼ਰ ਸਨ, ਜਿਹਨਾਂ 'ਚ ਮਹਿਲਾਵਾਂ ਵੀ ਵੱਡੇ ਗਿਣਤੀ ਸਨ। ਇਸ ਮੌਕੇ ਜਿੱਥੇ ਆਏ ਹੋਏ ਜੋ ਮੁੱਖ ਮਹਿਮਾਨ ਨੇ ਗੋਇਲ ਸਾਹਿਬ, ਉਹਨਾਂ ਨੇ ਇਹਨਾਂ ਨੂੰ ਅਹੁਦਾ ਜੋ ਸੰਭਾਲਿਆ ਰਜਨੀਸ਼ ਜੀ ਨੂੰ, ਉਸ ਦੇ ਨਾਲ ਉਹਨਾਂ ਨੇ ਉਹਨਾਂ ਦੀ ਪਤਨੀ ਦੇ ਜੋ ਹੈ ਉਹਨਾਂ ਨੂੰ ਵੀ ਬੁਲਾ ਕੇ ਸਨਮਾਨਿਤ ਕੀਤਾ ਕਿ ਜਿਨ੍ਹਾਂ ਦੇ ਅੱਗੋਂ ਇੱਕ ਸਾਲ ਪੂਰਾ ਰਜਨੀਸ਼ ਜੀ ਨੂੰ ਸਪੋਰਟ ਕਰਨੀ ਹੈ।
ਤੇ ਸਾਰੇ ਦੋਸਤਾਂ ਨੂੰ ਵੀ ਆਪਾਂ ਰਜਨੀਸ਼ ਜੀ ਦੀ ਮੈਰਿਜ ਜੈਮਾਲਾ ਦਿਖਾਵਾਂਗੇ, ਪਰ ਉਹਦੇ ਵਿੱਚ ਥੋੜਾ ਟਵਿਸਟ ਹੈ।
ਇਸ ਮੌਕੇ ਉਹਨਾਂ ਨੇ ਦਾ ਵੀ ਪ੍ਰੋਗਰਾਮ
ਪਹਿਲਾਂ ਰਜਨੀਸ਼ ਜੀ ਨਾ ਸੀਨਾ ਤਾਣ ਕੇ ਇਹ ਧੌਣ ਚੱਕ ਕੇ ਖੜੇ ਸੀ, ਲੈ ਪਹਿਲਾਂ ਰਜਨੀਸ਼ ਜੀ ਪਾਉਣਗੇ, ਫਿਰ ਭਾਬੀ ਜੀ ਪਾਉਣਗੇ।
ਦਿੱਤਾ ਕਿ ਉਹਨਾਂ ਨੇ ਜ਼ਿੰਮੇਵਾਰੀ ਕਿਹਾ ਕਿ ਅੱਜ ਉਹ ਪਹਿਲਾ ਜੈਮਾਲਾ ਰਜਨੀਸ਼ ਜੀ ਪਾਉਣਗੇ।
ਇਹ ਚੇਂਜ ਹੈ ਜੀ। ਬਹੁਤ ਬਹੁਤ ਮੁਬਾਰਕਬਾਦ ਐਸ ਬਹੁਤ ਹੀ ਪਿਆਰੇ ਜਿਹੇ ਜੋੜੇ ਨੂੰ। ਭਾਬੀ ਤੁਸੀਂ ਵੀ ਪਾ ਦਿਓ ਔਰ ਇੱਕ ਦੂਜੇ ਦੀ ਦੋਨਾਂ ਦੇ ਹਾਰ ਨੂੰ ਹੱਥ ਲਾ ਕੇ ਖੋਲੋ ਵੀ ਹੱਥ ਲਾ ਲਓ ਦੋਨੇ ਇੱਕ ਦੂਜੇ ਦੇ ਹਾਰ
ਬੜਾ ਵਧੀਆ ਖੁਸ਼ਨੁਮਾ ਸਾਰਾ ਪਰਿਵਾਰ ਰਜਨੀਸ਼ ਜੀ ਦਾ। ਤੇ ਦੇਖਿਆ ਜਾਵੇ ਤੇ ਇੱਕ ਤਰ੍ਹਾਂ ਦਾ ਦੇਖਿਆ ਜਾਵੇ ਪਰਿਵਾਰਿਕ ਫੰਕਸ਼ਨ ਲੱਗ ਰਿਹਾ ਸੀ ਕਿ ਕਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਕਿ ਵਿਆਹ ਸ਼ਾਦੀ ਵਾਲਾ ਮਾਹੌਲ ਸੀ। ਰਜਨੀਸ਼ ਜੀ ਲਾੜੇ ਵਾਂਗੂ ਸਜੇ ਹੋਏ ਸਨ, ਹਾਰ ਪਾਏ ਹੋਏ। ਤੇ ਆਓ ਵੇਖੀਏ ਤੁਸੀਂ ਲਾਈਵ ਤਸਵੀਰਾਂ ਤੇ ਕਿਵੇਂ ਸਵਾਗਤ ਦੀਆਂ ਤਿਆਰੀਆਂ ਹੋਈਆਂ ਤੇ ਕਿਵੇਂ ਜਸ਼ਨ ਮਨਾਏ ਗਏ। ਮੁੱਖ ਮਹਿਮਾਨ ਦੀ ਆਮਦ ਤੋਂ ਲੈ ਕੇ ਜੋ ਲਾਇੰਸ ਕਲੱਬ ਦੇ ਸੀਨੀਅਰ ਮੈਂਬਰ ਨੇ, ਉਹਨਾਂ ਨੇ ਕਿਸ ਤਰ੍ਹਾਂ ਵੱਖ-ਵੱਖ ਅਹੁਦੇ
ਕੱਲ੍ਹ ਤੁਹਾਨੂੰ ਮਿਸ ਕੀਤਾ, ਏਅਰਪੋਰਟ ਕੀਤਾ।
ਬਣੇ ਹਨ, ਪੰਕਜ ਚੱਢਾ ਦੇ ਬੇਟੇ ਵੀ ਮੈਂਬਰ ਬਣੇ ਹਨ। ਕਿਸ ਤਰ੍ਹਾਂ ਵੱਖ-ਵੱਖ ਜੋ ਹੈ ਸ਼ਖਸੀਅਤਾਂ ਉਹਨਾਂ ਦੀਆਂ ਜ਼ਿੰਮੇਵਾਰੀ ਸਮਝਾਈਆਂ ਗਈਆਂ ਹਨ ਇਸ ਸਾਲ ਦੀਆਂ, ਜਿਨ੍ਹਾਂ ਵਿੱਚ ਜੋ ਹੈ ਮਨੋਜ ਜੀ ਨੇ ਇਸੇ ਤਰ੍ਹਾਂ ਉਹਨਾਂ ਦੇ ਨਾਲ ਨਾਲ ਜੋ MC ਨੇ ਦਵਿੰਦਰ ਚੀਮਾ ਜੀ, ਉਹਨਾਂ ਨੂੰ ਵੀ ਬੈਜ ਲਗਾ ਕੇ ਤੇ ਸਨਮਾਨਿਤ ਕੀਤਾ ਗਿਆ ਤੇ ਕਈ ਹੋਰ ਅਹੁਦੇ ਦੀਆਂ ਗੱਲਾਂ ਹੋਈਆਂ, ਕਿਸ ਤਰ੍ਹਾਂ ਕਿਸ ਦਾ ਜੋ ਰੋਲ ਹੋਏਗਾ, ਜੋ ਕਹਿ ਸਕਦੇ ਹਾਂ
ਸੋ ਮੈਂ ਬਹੁਤ ਬਹੁਤ ਜੀ ਆਇਆਂ ਸਪੈਸ਼ਲ ਗੈਸਟ ਨਰਿੰਦਰ ਸਿੰਘ ਸ਼ੇਰਗਿੱਲ ਜੀ। ਸਰ, ਤੁਹਾਡੇ ਲਈ ਸ਼ਬਦ। ਜਿਹੜਾ ਖੁਦ ਤੇ ਵਿਸ਼ਵਾਸ ਕਰੇ, ਉਹ ਦੁਨੀਆ ਦੇ ਹੱਲੇ ਨਹੀਂ ਸੁਣਦਾ। ਉਹਦੇ ਲਈ ਰਾਹ ਸਿਰਫ ਹੌਸਲੇ ਦੇ ਨਕਸ਼ੇ ਤੇ ਬਣਦਾ, ਕਿਉਂਕਿ ਹਕੀਕਤ 'ਚ ਸੱਚੇ ਸ਼ੇਰ ਹੀ ਰਾਜ ਕਰਦੇ ਨੇ। ਬਿਗ ਕਲੋਜ਼ ਨਰਿੰਦਰ ਸਿੰਘ ਸ਼ੇਰਗਿੱਲ ਜੀ।
ਗਿਆ, ਜ਼ਿੰਮੇਵਾਰੀ ਦੱਸਿਆ ਗਿਆ, ਜਿੱਦਾਂ ਸਭ ਨੇ ਤਾੜੀਆਂ ਵਜਾ ਕੇ ਸਵਾਗਤ ਕੀਤਾ ਤੇ ਨਾਲ ਇਹ ਵੀ ਦੱਸਿਆ ਗਿਆ ਕਿ ਇੱਕ ਜ਼ਿੰਮੇਵਾਰੀ
ਵਾਲਾ ਗੋਇਲ ਜੀ, VDG 2।
ਇਸ ਤਰ੍ਹਾਂ ਇਸ ਵਿੱਚ ਸਹਿਯੋਗ ਜੋ ਰਹੇ ਨੇ, ਉਹ ਰਹੇ ਨੇ ਸਾਡੇ ਝੰਜੇੜੀ, ਤਿਲਕ ਝੰਜੇੜੀ ਜੀ, ਜਿਨ੍ਹਾਂ ਨੇ ਸਾਰਾ ਇਹ ਆਯੋਜਨ ਕੀਤਾ, ਜਿਸ ਦਾ ਕਿ ਮੁੱਖ ਜੋ ਸਾਡੇ ਆਏ ਸਨ ਸਹੁੰ ਚੁਕਾਉਣ ਲਈ ਅੱਜ ਗੋਇਲ ਸਾਹਿਬ, ਉਹਨਾਂ ਨੇ ਵੀ thanks ਕਿਹਾ। ਨਾਲ ਬਿੰਦਰਾ ਜੀ ਸਨ, ਸੰਦੀਪ ਬਿੰਦਰਾ ਜੀ। ਇਸ ਤਰ੍ਹਾਂ ਇੱਕ ਬਹੁਤ ਹੀ ਵਧੀਆ ਮਾਹੌਲ ਦੇਖਣ ਚ ਆਇਆ ਤੇ ਲੋਕੀ ਜੋ ਹੈ
ਇਹ ਬੰਦਾ ਭਾਈ ਮੈਨੂੰ ਪੱਤਰਕਾਰਾਂ ਨਾਲ ਫਿੱਟ ਬੈਠਿਆ।
ਉਸ ਦੇ ਨਾਲ ਨਾਲ ਜੋ ਹੈ
ਨਰੇਸ਼ ਗੋਇਲ ਹੱਲੇ ਨਹੀਂ ਸੁਣਦਾ।
ਇੰਜੋਏ ਕੀਤਾ ਤੇ
ਉਸਦੀ ਦਹਾੜ ਹੀ ਕਾਫੀ ਹੁੰਦੀ ਦੁਨੀਆ ਨੂੰ ਦਿਖਾਉਣ ਲਈ, ਕਿਉਂਕਿ ਹਾਲਾਤਾਂ ਨਾਲ ਨਹੀਂ, ਹਾਲਾਤ ਉਹਦੇ ਨਾਲ ਚੱਲਦੇ ਨੇ।
ਤੇ ਇੰਟਰਨੈਸ਼ਨਲ ਪੱਧਰ ਤੇ ਵੀ ਇਸ ਵਿੱਚੋਂ ਜੋ ਹੈ ਦੋ ਜਾਂ ਤਿੰਨ ਜਿਹੜੇ ਮੈਂਬਰਸ, ਉਹਨਾਂ ਨੂੰ ਐਲੀਵੇਟ ਕੀਤਾ ਗਿਆ ਹੈ।
ਹੁਣ ਅਸੀਂ ਬੁਲਾਵਾਂਗੇ ਅੱਜ ਦੇ ਇਸ ਇਵੈਂਟ ਦੇ VDG 1।
ਮਾਹੌਲ ਇੱਕ ਤਰ੍ਹਾਂ ਦਾ ਖੁਸ਼ੀਨੁਮਾ ਮਾਹੌਲ। ਆਓ ਦੇਖਦੇ ਹਾਂ ਉੱਥੇ ਦੀਆਂ ਲਾਈਵ ਤਸਵੀਰਾਂ, ਕਿਸ ਤਰ੍ਹਾਂ ਇਹ ਅੱਜ ਸਾਰੀ ਕਾਰਵਾਈ ਹੋਈ ਤੇ ਸੁਣਦੇ ਹਾਂ ਸਾਡੇ ਜਿਹੜੇ ਨਵੇਂ ਬਣੇ ਪ੍ਰਧਾਨ ਤੇ ਰਜਨੀਸ਼ ਜੀ ਅਤੇ ਆਏ ਹੋਏ ਮੁੱਖ ਮਹਿਮਾਨ ਨਰਿੰਦਰ ਸ਼ੇਰਗਿੱਲ ਜੀ, ਕਿਵੇਂ ਉਹਨਾਂ ਨੇ ਆਪਣੇ ਵਿਚਾਰ ਸਾਂਝੇ ਕਰਦੇ ਹੋਏ ਕਿਵੇਂ ਕਿਵੇਂ ਜੋ ਸਾਰੀਆਂ ਗੱਲਾਂ ਸ਼ੇਅਰ ਕੀਤੀਆਂ ਹਨ। ਪਹਿਲਾਂ ਸੁਣਦੇ ਹਾਂ ਪ੍ਰਧਾਨ ਜੀ ਨੂੰ ਜੀ।
ਸਭ ਤੋਂ ਪਹਿਲਾਂ ਮੈਂ ਸਨਮਾਨਿਤ ਮੰਚ ਨੂੰ ਨਮਨ ਕਰਦਾ ਹਾਂ ਅਤੇ ਮੰਚ ਤੇ ਬੈਠੇ ਪੰਜਾਬ ਸਰਕਾਰ ਦੇ ਨਿਧੜਕ ਅਤੇ ਜੁਝਾਰੂ ਲੀਡਰ, ਸਤਿਕਾਰਯੋਗ ਸ਼ਖਸੀਅਤ, ਮੇਰੇ ਵੱਡੇ ਭਰਾ ਨਰਿੰਦਰ ਸ਼ੇਰਗਿੱਲ ਜੀ, ਚੇਅਰਮੈਨ ਮਿਲਕਫੈਡ ਪੰਜਾਬ, ਅਤੇ ਲਾਇਨਸ ਅਜੇ ਗੋਇਲ ਜੀ, ਲਾਇਨਸ ਨਰੇਸ਼ ਗੋਇਲ ਜੀ, ਲਾਇਨ ਜੇਪੀ ਸਿੰਘ ਸਹਿਦੇਵ ਜੀ, ਲਾਇਨ ਸੰਜੀਵ ਗਰਗ ਜੀ, ਲਾਇਨ ਮੰਨਤ ਭਾਰਦਵਾਜ ਜੀ, ਸੌਰੀ, ਸਨਤ ਭਾਰਦਵਾਜ ਜੀ, ਅਤੇ ਅੱਜ ਦੀ ਇਸ ਸ਼ਾਮ ਨੂੰ ਹੋਰ ਵੀ ਖੂਬਸੂਰਤ ਬਣਾਉਣ ਲਈ ਪਹੁੰਚੇ ਸਾਰੇ ਕਲੱਬ ਮੈਂਬਰ, ਮਹਿਮਾਨਾਂ ਦਾ ਮੈਂ ਧੰਨਵਾਦ ਕਰਦਾ ਹਾਂ। ਮੈਂ ਅੱਜ ਤੁਹਾਡੇ ਸਾਰਿਆਂ ਦੇ ਸਾਹਮਣੇ ਬਹੁਤ ਖੁਸ਼ੀ ਅਤੇ ਮਾਣ ਮਹਿਸੂਸ ਕਰਦਾ ਹਾਂ ਕਿ ਤੁਸੀਂ ਮੈਨੂੰ ਇਸ ਕਾਬਲ ਸਮਝਦੇ ਹੋਏ ਆਉਣ ਵਾਲੇ ਸਾਲ ਲਈ ਲਾਇਨਸ ਕਲੱਬ ਖਰੜ ਸਿਟੀ ਦਾ ਪ੍ਰਧਾਨ ਚੁਣਿਆ। ਤੁਹਾਡੇ ਸਾਰਿਆਂ ਵੱਲੋਂ ਮੇਰੇ ਤੇ ਕੀਤੇ ਹੋਏ ਯਕੀਨ ਅਤੇ ਵਿਸ਼ਵਾਸ ਦਾ ਮੈਂ ਦਿਲੋਂ ਧੰਨਵਾਦ ਕਰਦਾ ਹਾਂ। ਸਭ ਤੋਂ ਪਹਿਲਾਂ ਮੈਂ ਆਪਣੇ ਮੌਜੂਦਾ ਪ੍ਰਧਾਨ ਸ਼੍ਰੀ ਪੰਕਜ ਚੱਢਾ ਜੀ ਦੀ ਪ੍ਰਸ਼ੰਸਾ ਕਰਦਾ ਹਾਂ, ਜਿਨ੍ਹਾਂ ਦੀ ਸਖਤ ਮਿਹਨਤ ਦੀ ਭਾਵਨਾ ਨਾਲ ਸਾਡਾ ਇਹ ਕਲੱਬ ਸਮਾਜ ਸੇਵਾ ਦੇ ਕੰਮਾਂ ਵਿੱਚ ਮੋਹਰੀ ਹੋ ਕੇ ਕੰਮ ਕਰ ਰਿਹਾ ਹੈ।
ਨਰਿੰਦਰ ਸਿੰਘ ਸ਼ੇਰਗਿੱਲ ਜੀ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰੈਜ਼ੀਡੈਂਟ, ਐਕਸ ਪ੍ਰੈਜ਼ੀਡੈਂਟ ਲਾਇਨ ਪੰਕਜ ਚੱਢਾ ਜੀ, ਜੋ ਕਿ ਸਾਡੇ ਬਚਪਨ ਦੇ ਮਿੱਤਰ ਹੈ, ਬੜੇ ਪੁਰਾਣੇ ਸਮੇਂ ਤੋਂ ਬੜੀ ਲੰਬੀ ਸਾਂਝ ਇਹਨਾਂ ਦੇ ਨਾਲ। ਖਰੜ ਦੇ ਵਿੱਚ, ਇਲਾਕੇ ਦੇ ਵਿੱਚ ਸਮਾਜ ਸੇਵਾ ਕਰਦੇ ਹੋਏ ਨੂੰ ਬਹੁਤ ਲੰਬਾ ਸਮਾਂ ਤੋਂ ਅਸੀਂ ਬਾਈ ਜੀ ਨੂੰ ਵੇਖ ਰਹੇ ਹਾਂ। ਉਹਨਾਂ ਤੋਂ ਬਾਅਦ ਪ੍ਰੈਜ਼ੀਡੈਂਟ ਐਮਜੇਐਫ ਲਾਇਨ ਨਰੇਸ਼ ਗੋਇਲ ਜੀ, ਪੀਐਮਜੇਐਫ ਲਾਇਨ ਅਜੇ ਗੋਇਲ ਜੀ, ਜਿਹੜੇ ਅੱਜ ਸਾਡੇ ਚੀਫ ਗੈਸਟ ਵੀ ਨੇ, ਲਾਇਨ ਸਨਤ ਭਾਰਦਵਾਜ ਜੀ, ਲਾਇਨ ਰਜਨੀਸ਼ ਕੁਮਾਰ ਜੀ ਤੇ ਹੋਰ ਵੀ ਜਿੰਨੇ ਨਵੇਂ ਅੱਜ ਮੈਂਬਰ ਬਣੇ ਨੇ। ਤੇ ਬੜੀ ਮਾਣ ਵਾਲੀ ਗੱਲ ਹੈ ਵੀ ਪੰਜਾਬ ਦਾ ਉਹ ਸ਼ਹਿਰ ਜਿੱਥੋਂ ਸਾਰਾ ਪੰਜਾਬ ਦਾ ਲਾਂਘਾ ਹੈ, ਉਹ ਸ਼ਹਿਰ ਦੀ ਕਰੀਮ ਅੱਜ ਆਪਣੇ ਵਿਚਕਾਰ ਬੈਠੀ ਹੈ। ਜਿਵੇਂ ਬਾਈ ਜੀ ਨੇ ਦੱਸਿਆ, ਬੜੇ ਲੰਬੇ ਸਮੇਂ ਤੋਂ, ਪਿਛਲੇ 5 ਸਾਲਾਂ ਤੋਂ ਕੋਈ ਵੀ ਜਿਹੜਾ ਮੈਂਬਰ ਹੈ ਉਹ ਛੱਡ ਕੇ ਨਹੀਂ ਗਿਆ। ਐਡੇ ਰੁਝੇਵਿਆਂ ਚੋਂ ਸ਼ਿਵਾਲਿਕ ਦੀਆਂ ਪਹਾੜੀਆਂ ਦੀ ਗੋਦ ਵਿੱਚ ਵਸਿਆ ਹੈ ਖਰੜ ਸ਼ਹਿਰ, ਜਿੱਥੇ ਤੁਸੀਂ ਸਾਰੇ ਰਲ ਕੇ, ਕਿਉਂਕਿ ਐਡੀ ਵੱਡੀ ਸੰਸਥਾ, ਲਗਭਗ 100 ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ, 200 ਦੇਸ਼ਾਂ ਤੋਂ ਵੱਧ ਦੇ ਵਿੱਚ ਜਿੱਥੇ ਮੈਂਬਰਸ਼ਿਪ ਹੈ ਤੇ ਬਹੁਤ ਹੀ ਡਿਸਿਪਲਿਨ ਨਾਲ ਬਹੁਤ ਵੱਡੇ ਵੱਡੇ ਕਾਰਜ ਹੈ ਜਿਹੜੇ ਸਮਾਜ ਸੇਵਾ ਦੇ ਦੁਨੀਆ ਭਰ ਦੇ ਵਿੱਚ ਇੱਕ ਬੜੇ ਡਿਸਿਪਲਿਨ ਵਿੱਚ ਰਹਿ ਕੇ ਤੇ ਬੜੇ ਯੋਜਨਾਬੱਧ ਤਰੀਕੇ ਨਾਲ ਇਸ ਸੰਸਥਾ ਨੇ ਆਪਣਾ ਪੂਰੀ ਦੁਨੀਆ ਦੇ ਵਿੱਚ ਨਾਮ ਬਣਾਇਆ। ਤੇ ਬੜਾ ਮਨ ਖੁਸ਼ ਹੋਇਆ ਦੇਖ ਕੇ, ਐਡੇ ਤਜਰਬੇਕਾਰ, ਐਡੇ ਸਿਆਣੇ ਸੀਨੀਅਰ ਤੁਹਾਡੇ ਵਿਚਕਾਰ ਅੱਜ ਆਏ ਨੇ ਤੇ ਸਾਡੇ ਇਲਾਕੇ ਦੀ ਕਰੀਮ ਲਗਭਗ ਸਾਰੀ, ਵਿਸ਼ੇਸ਼ ਤੌਰ ਤੇ ਮੀਡੀਆ ਤੋਂ ਸਾਡੇ ਵੀਰ 25-25, 30-30 ਸਾਲ ਤੋਂ ਸਾਡੇ ਸਾਰੇ ਮਿੱਤਰ ਨੇ। ਬਾਈ ਗੁਰਮੁਖ ਸਿੰਘ ਮਾਨ ਜੀ, ਬਾਬਾ ਬੋਹੜ, ਸਾਡੇ ਇਲਾਕੇ ਦੀ ਪੱਤਰਕਾਰਤਾ ਦਾ ਥੰਮ੍ਹ ਮੰਨੇ ਜਾਂਦੇ, ਨਿਧੜਕ, ਜਿਹੜੇ ਕੋਈ ਵੀ ਗੱਲ ਲਿਖਣ ਲੱਗਿਆਂ ਸੰਕੋਚ ਨਹੀਂ ਕਰਦੇ, ਭਾਵੇਂ ਕਿੱਡਾ ਹੀ ਕੋਈ ਕੱਦਾਵਰ ਨੇਤਾ ਗਲਤੀ ਕਰਦਾ ਹੋਵੇ, ਇਹਨਾਂ ਦੀ ਕਲਮ ਹੈ ਜਿਹੜੀ ਉਹ ਨਿਰੰਤਰ ਸੱਚ ਤੇ ਪਹਿਰਾ ਦਿੰਦੀ ਆਈ ਹੈ। ਕਿਉਂਕਿ ਸਾਡਾ ਜਿਹੜਾ ਇਲਾਕਾ ਹੈ ਬਹੁਤ ਵੱਡਾ ਸ਼ਹਿਰ ਬਣ ਚੁੱਕਿਆ ਖਰੜ ਹੈ ਜਿਹੜਾ, ਖਰੜ ਕੁਰਾਲੀ ਅੱਜ ਪੂਰੇ ਪੰਜਾਬ ਦੇ ਵਿੱਚ ਸਾਡੇ ਇਲਾਕੇ ਦਾ ਵੱਡਾ ਨਾਂ ਹੈ। ਜਿਵੇਂ ਪਹਿਲਾਂ ਸਾਡੇ ਇਲਾਕੇ ਨੂੰ ਪਛੜਿਆ ਇਲਾਕਾ ਕਰਕੇ ਜਾਣਿਆ ਜਾਂਦਾ ਸੀ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਆਪਾਂ ਕਹਿ ਲਈਏ ਤਾਂ ਸੋਨੇ ਦੀ ਚਿੜੀ ਸਾਡੇ ਇਲਾਕੇ ਨੂੰ ਕਿਹਾ ਜਾ ਸਕਦਾ ਹੈ। ਇਸ ਕਰਕੇ ਬਹੁਤ ਮਾਣ ਮਹਿਸੂਸ ਕੀਤਾ ਬਾਈ ਜੀ ਸੋਨੀ ਰਜਨੀਸ਼ ਬਾਈ ਮੇਰਾ ਬਚਪਨ ਤੋਂ ਮਿੱਤਰ, ਛੋਟੇ ਛੋਟੇ ਹੁੰਦੇ ਅਸੀਂ ਕੁਰਾਲੀ ਸ਼ਹਿਰ ਦੀਆਂ ਗਲੀਆਂ ਵਿੱਚ ਖੇਡੇ, ਜੰਮੇ ਪਲੇ ਤੇ ਜਵਾਨ ਹੋਏ।
ਬਹੁਤ ਮਿਹਨਤ ਕਰਕੇ ਬਾਈ ਜੀ ਇੱਥੇ ਤੱਕ ਪਹੁੰਚੇ ਨੇ। 18-18 ਘੰਟੇ ਅਸੀਂ ਬਾਈ ਜੀ ਨੂੰ ਕੰਮ ਕਰਦੇ ਦੇਖਿਆ, ਭਾਵੇਂ ਖਰੜ ਤਹਿਸੀਲ ਦੀ ਗੱਲ ਹੋਵੇ, ਭਾਵੇਂ ਕੋਈ ਸਮਾਜ ਸੇਵਾ ਦੀ ਗੱਲ ਹੋਵੇ, ਭਾਵੇਂ ਇਲਾਕੇ ਦੇ ਕਿਸੇ ਵੀ ਕਾਰਜ ਦੀ ਗੱਲ ਹੋਵੇ, ਬਹੁਤ ਹੇਠਾਂ ਤੋਂ ਉੱਠ ਕੇ ਬਾਈ ਨੇ ਆਪਣੀ ਮਿਹਨਤ ਕਰਕੇ ਆਪਣਾ ਪੂਰੇ ਪੰਜਾਬ ਦੇ ਵਿੱਚ ਜਿਹੜਾ ਬਹੁਤ ਵੱਡਾ ਆਪਣੀ ਇਮਾਨਦਾਰੀ ਦੇ ਨਾਲ ਬਹੁਤ ਵੱਡਾ ਗਰੁੱਪ ਹੈ ਬਾਈ ਜੀ ਉਹਨਾਂ ਦਾ, ਕੁਰਾਲੀ ਸ਼ਹਿਰ ਦੇ ਵਿੱਚ ਵੀ, ਖਰੜ ਵਿੱਚ ਵੀ ਤੇ ਪੂਰੇ ਸਾਡੇ ਜ਼ਿਲ੍ਹੇ ਮੋਹਾਲੀ ਤੇ ਖਾਸ ਕਰਕੇ ਰੋਪੜ ਜ਼ਿਲ੍ਹੇ ਨੂੰ ਪੂਰਾ ਮਾਣ ਹੈ। ਕਦੇ ਵੀ ਕੋਈ ਸਾਨੂੰ ਪ੍ਰਾਪਰਟੀ ਦੇ ਸੰਬੰਧ 'ਚ ਜਾਂ ਕੋਈ ਚੰਗੀ ਸਲਾਹ ਲੈਣੀ ਹੋਵੇ ਜਾਂ ਕੋਈ ਮਸ਼ਵਰਾ ਲੈਣਾ ਹੋਵੇ ਜਾਂ ਇਹਨਾਂ ਦੇ ਤਜਰਬੇ ਦਾ ਅਸੀਂ ਹਮੇਸ਼ਾ ਫਾਇਦਾ ਲੈਂਦੇ ਰਹਿੰਦੇ ਹਾਂ। ਜਦੋਂ ਅਸੀਂ ਆਪਣੇ ਪਟਿਆਲੇ ਨਗਰ ਨੂੰ ਨਗਰ ਕੌਂਸਲ ਕੁਰਾਲੀ ਦੇ ਵਿੱਚ ਪਵਾਇਆ, ਅਸੀਂ ਇੱਕ ਇੱਟ ਵੀ ਨਹੀਂ ਸੀ ਲਾ ਸਕਦੇ ਉਹ ਚਾਰ ਪੰਜ ਪਿੰਡਾਂ 'ਚ। ਬਾਈ ਜੀ ਨੇ ਸਾਨੂੰ ਪੂਰਾ ਗਾਈਡ ਕੀਤਾ ਉਦੋਂ, ਇਹਨਾਂ ਨੇ ਪੂਰੇ ਪੇਪਰ ਤਿਆਰ ਕੀਤੇ। ਅੱਜ ਜਿਹੜਾ ਉੱਥੇ 5-5 ਲੱਖ ਦਾ ਕਿੱਲਾ ਸੀ, ਅੱਜ 15-15 ਕਰੋੜ ਦਾ 1 ਏਕੜ ਹੋ ਗਿਆ, ਕਿਉਂਕਿ ਨਗਰ ਕੌਂਸਲ ਦੇ ਵਿੱਚ ਪੈਰੀਫਰੀ ਏਰੀਆ ਹੋਣ ਕਰਕੇ ਬਾਹਰ ਆਪਾਂ ਕੁਛ ਨਹੀਂ ਸੀ ਕਰ ਸਕਦੇ। ਇਹਨਾਂ ਦੀ ਬੜੀ ਹਿੰਮਤ ਹੈ, ਬੜੀ ਮਿਹਨਤ ਹੈ। ਮੈਂ ਬਾਈ ਜੀ ਬਾਰੇ ਤਾਂ ਇਹੀ ਕਹੂੰਗਾ ਕਿ ਜਿਵੇਂ ਕਿਸੇ ਨੇ ਕਿਹਾ ਕਿ ਚਿਰਾਗ ਬਣ ਕੇ ਆਪਦੇ ਘਰ ਨੂੰ ਰੌਸ਼ਨ ਕਰਨਾ, ਇਹ ਆਪਦੇ ਆਪ ਵਿੱਚ ਸੰਘਰਸ਼ ਹੁੰਦਾ ਹੈ। ਬਹੁਤ ਥੋੜ੍ਹੇ ਲੋਕ ਹੁੰਦੇ ਨੇ ਜੋ ਨਵੀਆਂ ਲੀਹਾਂ ਤੇ ਨਵੀਆਂ ਪਿਰਤਾਂ ਪਾਉਂਦੇ ਨੇ। ਖੁੰਖਾਰ ਮੌਸਮਾਂ ਵਿੱਚ ਮੰਜ਼ਿਲਾਂ ਵੱਲ ਨੂੰ ਤੁਰੇ ਹੋਏ ਕਾਫਲੇ ਪੀੜ੍ਹੀ ਦਰ ਪੀੜ੍ਹੀ ਗਰਕਦੇ ਲੋਕਾਂ ਦੇ ਘਰੀਂ ਚਾਨਣ ਦੀਆਂ ਰਿਸ਼ਮਾਂ ਬਖੇਰਨ ਲਈ ਜ਼ਹਿਰ ਪੀ ਕੇ ਸੁਕਰਾਤ ਬਣ ਜਾਂਦੇ ਨੇ। ਮੈਂ ਹੁਣ ਜ਼ਿਆਦਾ ਲੰਬਾ ਸਮਾਂ ਨਹੀਂ ਲੈਣਾ, ਲੈਕਚਰ ਤਾਂ ਭਾਵੇਂ ਸਾਡੇ ਕੋਲੋਂ 2 ਘੰਟੇ ਦਵਾ ਲਓ।
ਕਰਾਂਗਾ ਸਾਡੇ ਅੱਜ ਦੇ ਸੈਕਟਰੀ ਗਵਰਨਰ ਨੇ ਸਮਾਣੇ ਤੋਂ, ਮੇਰਾ ਬਹੁਤ ਅੱਛਾ।
ਸੀਟ ਐਕਸਚੇਂਜ ਹੁੰਦੀ ਹੈ ਜੀ, ਉਹਨਾਂ ਨੂੰ ਹਾਰ ਪਾ ਕੇ ਬਿਠਾ ਕੇ ਫਿਰ ਸੀਟ ਦੇ।
ਪ੍ਰਮੋਦ, ਪ੍ਰਮੋਦ, ਮਿੰਦਰੇ, ਤੁਸੀਂ ਵੀ ਆ ਜਾਓ। ਤਿਲਕ।
ਦੇਖੋ ਮਨਪ੍ਰੀਤ ਜੀ।
ਸੋ ਸਭ ਤੋਂ ਪਹਿਲਾਂ ਰਿਕੁਐਸਟ ਬਾਈ ਹਰਸੀਰਤ ਕੌਰ ਜੀ।
Eternal God and Father of all mankind, we would acknowledge Thee in all our ways, for it is Thy good gift of life, our purpose to love Thee and to serve Thy children. It has drawn us to take counsel together. Be Thou ever be with us through these days. Kindle a right spirit in our assemblies. Grant unto us a vision greater than worldly prudence, and understanding beyond knowledge, that is true wisdom. Silence all contention.
ਉਹਨਾਂ ਦਾ, ਨਰਿੰਦਰ ਸਿੰਘ ਸ਼ੇਰਗਿੱਲ ਜੀ ਦਾ ਅਸੀਂ ਜੀ ਆਇਆਂ ਕਹਿੰਦੇ ਹਾਂ ਤੇ ਸਵਾਗਤ ਕਰਦੇ ਹਾਂ। ਤੇ ਲਾਇਨ ਚੀਫ ਗੈਸਟ ਸਾਡੇ ਲਾਇਨ MJF lion Naresh Goyal ਜੀ, VGA 2, ਉਹਨਾਂ ਪ੍ਰੋਵਾਈਡ ਕਰਵਾ ਕੇ ਉਹਨਾਂ ਨੂੰ ਉੱਥੇ ਦਿੱਤੀਆਂ ਤਾਂ ਕਿ ਜਿਹੜੀ ਸਿਹਤ ਸਹੂਲਤ ਹੈ ਉਹ ਪ੍ਰਦਾਨ ਕੀਤੀ ਜਾ ਸਕੇ।
ਡਿਸਟ੍ਰਿਕਟ ਸੈਕਟਰੀ ਸਹਿਦੇਵ ਜੀ, ਸਪੈਸ਼ਲ ਗੈਸਟ ਸਰਦਾਰ ਨਰਿੰਦਰ ਸਿੰਘ ਸ਼ੇਰਗਿੱਲ ਜੀ, ਚੇਅਰਮੈਨ ਮਿਲਕਫੈਡ ਤੇ ਸਾਰੇ ਗੈਸਟ ਦਾ ਮੈਂ ਸਵਾਗਤ ਕਰਦਾ ਜੀ। ਤੇ ਆਰਸੀ ਸਾਹਿਬ, ਸਾਰੇ ਸਾਡੇ ਰੀਜਨ ਚੇਅਰਮੈਨ ਸਨਤ ਭਾਰਦਵਾਜ ਜੀ, ਤੁਹਾਡਾ ਵੀ ਸਵਾਗਤ ਹੈ ਸਰ। ਤੇ ਮੇਰੀ ਡਿਊਟੀ ਲੱਗੀ ਹੈ ਜੋ ਸਾਡਾ ਸਾਲ 2025-26 ਸ਼ੁਰੂ ਹੋਇਆ 1 ਜੁਲਾਈ ਤੋਂ, ਉਹਦੇ ਹੁਣ ਤੱਕ ਦੇ 4 ਮਹੀਨੇ ਦੀ ਕਾਰਜਕਾਰੀ ਦੀ ਰਿਪੋਰਟ ਤੁਹਾਡੇ ਸਾਹਮਣੇ ਪੇਸ਼ ਕਰਨ ਦੀ। ਸਰਦਾਰ ਸਰ ਸ਼੍ਰੀ ਰਜਨੀਸ਼ ਕੁਮਾਰ ਜੀ ਦੀ ਰਹਿਨੁਮਾਈ 'ਚ ਸਾਡਾ ਸਾਲ ਸ਼ੁਰੂ ਹੋਇਆ ਤੇ ਹੁਣ ਤੱਕ ਤਕਰੀਬਨ ਅਸੀਂ 40 ਪ੍ਰੋਜੈਕਟ ਕਰ ਚੁੱਕੇ ਹਾਂ, ਜਿਨ੍ਹਾਂ 'ਚ ਸਾਡਾ ਜੁਲਾਈ 'ਚ ਮੇਨ ਹੁੰਦਾ ਹੈ ਕਿ ਬਰਸਾਤ ਦਾ ਮੌਸਮ ਆ ਜਾਂਦਾ ਅੱਗੇ, ਦਰਖਤਾਂ ਦਾ, ਪੌਦੇ ਲਗਾਉਣ ਦਾ, ਜਿਨ੍ਹਾਂ ਨੂੰ ਅਸੀਂ ਪੌਦੇ ਨਹੀਂ ਲਗਾਉਂਦੇ ਇਕੱਲੇ, ਉਸ ਤੋਂ ਬਾਅਦ ਉਹਨਾਂ ਨੂੰ ਦਰਖਤ ਬਣਾਉਣ ਤੱਕ ਸਾਂਭਦੇ ਵੀ ਹਾਂ। ਤੇ ਅਸੀਂ ਪਿੱਛੇ ਜਿਹੇ ਜਦ ਵੀ ਪ੍ਰੋਜੈਕਟ ਕਰਦੇ ਹਾਂ ਤਾਂ ਉਸ ਤੋਂ ਪਿਛਲੇ ਸਾਲ ਲਗਾਏ ਹੋਏ ਬੂਟਿਆਂ ਦੀ ਗਰੋਥ ਦੀਆਂ ਫੋਟੋਆਂ ਵੀ ਅਸੀਂ ਹਮੇਸ਼ਾ ਆਪਣੇ ਸ਼ੇਅਰ ਕਰਦੇ ਹਾਂ ਵੀ।
ਵੀਰ ਜੀ, ਕੋਈ ਟਰਨ ਕਰੋ ਇੱਧਰ ਪਲੀਜ਼, ਐਕਸਕਿਊਜ਼ ਮੀ।
Thank you.
ਸੁਚੱਜੇ ਢੰਗ ਨਾਲ ਮੰਚ ਦਾ ਸੰਚਾਲਨ ਕਰ ਰਹੇ ਹੋ ਔਰ ਅੱਜ ਦੇ ਪ੍ਰੀਜ਼ਾਈਡਿੰਗ ਆਫੀਸਰ ਲਾਇਨ ਪੰਕਜ ਚੱਢਾ ਜੀ ਐਂਡ ਅੱਜ ਦੇ ਮੁੱਖ ਮਹਿਮਾਨ First Vice District Governor MJF Lion Ajay Goyal ਜੀ।
Naresh Goyal ਜੀ, special guest of honour Shergill ਜੀ, ਸਾਡੇ DCS Sahdev ਜੀ।
Thank you. ਤਾਂ ਉਸ ਨੂੰ ਲਾਇਨਸ ਕਲੱਬ ਦਾ ਮੈਂਬਰ ਨਹੀਂ ਬਣਾਇਆ ਜਾਂਦਾ। ਲਾਇਨ ਕਲੱਬ ਦਾ ਮੈਂਬਰ ਸਿਰਫ ਉਸੇ ਨੂੰ ਬੁਲਾਇਆ ਜਾਂਦਾ ਹੈ ਜਿਹੜਾ ਬੰਦਾ ਸਮਾਜ ਦੇ ਵਿੱਚ ਚੰਗਾ ਆਪਣਾ ਰੁਤਬਾ ਰੱਖਦਾ ਹੋਵੇ, ਵਧੀਆ ਉਹਦਾ ਆਚਰਣ ਹੋਵੇ, ਸਮਾਜ ਸੇਵਾ ਦੇ ਵਿੱਚ ਵਿਸ਼ਵਾਸ ਰੱਖਦਾ ਹੋਵੇ ਔਰ ਸੋਸ਼ਲ ਸਰਕਲ ਦੇ ਵਿੱਚ ਵੀ ਵਧੀਆ ਹੋਵੇ। ਉਹਨੂੰ ਦੇਖਦੇ ਹੋਏ ਇਸ ਕਲੱਬ ਨੇ ਤੁਹਾਨੂੰ ਸਾਰਿਆਂ ਦੇ ਉੱਤੇ ਇਹ ਚੀਜ਼ਾਂ ਦੇਖਦੇ ਹੋਏ ਤੁਹਾਨੂੰ ਇਨਵਾਈਟ ਕੀਤਾ। ਤੁਹਾਨੂੰ ਮੁਬਾਰਕਬਾਦ ਔਰ ਇਸ ਕਲੱਬ ਨੂੰ ਵੀ ਬਹੁਤ ਮੁਬਾਰਕਬਾਦ ਕਿ ਜਿਨ੍ਹਾਂ ਨੇ ਸਾਡੇ ਇੰਟਰਨੈਸ਼ਨਲ ਨਵੇਂ ਨੌ ਮੈਂਬਰ ਦੇ ਕੇ ਪਾਇਆ। ਮੈਂ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜੀ, ਤੁਹਾਡੀ ਸਾਰੀ ਲੀਡਰਸ਼ਿਪ ਨੂੰ। ਮੈਂ ਤੁਹਾਨੂੰ ਇਹਨਾਂ ਥੋੜ੍ਹਾ 2 ਮਿੰਟ ਬਾਰੇ ਦੱਸਣ ਲਈ, ਜਿਹੜੀ ਸਾਡੀ ਲਾਇਨਸ ਕਲੱਬ ਹੈ, ਇਹ ਸੰਨ 1917 ਦੇ ਵਿੱਚ ਮੈਲਵਿਨ ਜੋਨ ਫੈਲੋ ਦੇ, ਮੈਲਵਿਨ ਜੋਨ ਜੀ।
ਅਮਰੀਕਾ 'ਚ ਦਿਨ ਹੋਣਾ, ਇੰਡੀਆ 'ਚ ਰਾਤ ਹੋਣੀ ਹੈ। ਅਮਰੀਕਾ ਜਾਂ ਇੰਡੀਆ, ਕਿਤੇ ਨਾ ਕਿਤੇ ਸਾਡਾ ਕੰਮ ਚੱਲਦਾ ਹੀ ਰਹਿਣਾ ਲਾਇਨਸ ਦਾ। ਆਲ ਓਵਰ ਵਰਲਡ 210 ਕੰਟਰੀ ਦੇ ਅੰਦਰ ਸਾਡੀ ਇਸ ਟਾਈਮ ਲਾਇਨਸ ਕਲੱਬ ਜਿਹੜੀ ਹੈ, ਉਹ ਕੰਮ ਕਰ ਰਹੀ ਹੈ। ਦੋਸਤੋ, ਅਗਰ ਸਾਡੇ ਮੈਂਬਰ, ਲਾਇਨ ਮੈਂਬਰ ਕੁਝ ਨਹੀਂ ਕਰਨਾ, ਸਿਰਫ ਆਪਦੀ ਆਰਗੇਨਾਈਜੇਸ਼ਨ ਦੇ ਪ੍ਰਤੀ, ਜਿਵੇਂ ਤੁਹਾਡੀ ਖਰੜ ਸਿਟੀ ਦੇ ਮੈਂਬਰ ਇੰਨੇ ਲਾਇਲ ਹੈ, ਸਾਰੇ ਮੈਂਬਰ ਲਾਇਲ ਹੋ ਜਾਣ, ਤਾਂ ਜਿਹੜਾ ਸਾਡੇ ਇੰਟਰਨੈਸ਼ਨਲ ਪ੍ਰੈਜ਼ੀਡੈਂਟ ਸਾਡੇ ਆਪਣੇ ਹੀ ਇੰਡੀਆ ਦੇ ਨੇ ਇਸ ਵਾਰ ਏਪੀ ਸਿੰਘ ਜੀ, ਉਹਨਾਂ ਦੇ ਜਿਹੜਾ ਸੁਪਨਾ 1.5 ਦਾ ਦਿਨਾਂ 'ਚ ਪੂਰਾ ਹੋ ਸਕਦਾ ਹੈ, ਕਿਉਂਕਿ ਨੀਅਰ ਅਬਾਊਟ 1.4 ਤਾਂ ਹੈ ਹੀ ਹੈ ਸਾਡੇ ਮੈਂਬਰ ਇਸ ਟਾਈਮ ਇੰਟਰਨੈਸ਼ਨਲ। 1.5 ਕਰਨਾ ਹੈ, ਸਾਰੇ ਮੈਂਬਰ ਕੋਸ਼ਿਸ਼ ਕਰਨ, ਇੱਕ ਇੱਕ ਮੈਂਬਰ ਵੀ ਜੁੜਨ ਤਾਂ 1.5 ਦਾ ਟੀਚਾ ਅਸੀਂ ਬਹੁਤ ਜਲਦੀ ਹਾਸਲ ਕਰ ਸਕਦੇ ਹਾਂ। ਕਲੱਬ ਨੇ। ਪਰ ਅੱਜ ਜਿਹੜੇ ਨੌ ਮੈਂਬਰ ਨਵੇਂ ਇੰਡਕਟ ਹੋਏ ਆ, ਉਹਨਾਂ ਦੇ ਸਪਾਂਸਰ ਤੁਸੀਂ ਕਿਸੇ ਦੇ ਵੀ ਨਹੀਂ ਸੀਗੇ, ਜਦ ਕਿ ਮੈਂਬਰਸ਼ਿਪ ਚੇਅਰਪਰਸਨ ਦਾ ਕੰਮ ਹੈ ਮੈਕਸਿਮਮ ਮੈਂਬਰ ਜੋੜਨੇ ਕਲੱਬ 'ਚ। ਆਹ ਹੁੰਦੀ ਹੈ ਦੇਖੋ, ਤਾਂ ਹੀ ਤੁਹਾਡੀ ਕਲੱਬ ਹੈ ਨਾ ਜਿਹੜੀ ਅੱਜ ਤੱਕ ਯੂਨਾਈਟਿਡ ਹੈ। ਉਹ ਕਹਿੰਦਾ ਮੇਰੇ ਮੈਂਬਰ ਨੂੰ ਕੋਈ ਕੁਝ ਕਹਿ ਕਿਵੇਂ ਜਾਵੇ, ਉਹ ਤੇ ਗੱਲ ਨਹੀਂ, ਉਂਗਲ ਨਹੀਂ ਆਉਣ ਦੇਣੀ ਮਾਨ ਕਲੱਬ ਨੇ। ਪਰ ਅੱਜ ਜਿਹੜੇ ਨੌ ਮੈਂਬਰ ਨਵੇਂ ਇੰਡਕਟ ਹੋਏ ਆ, ਉਹਨਾਂ ਦੇ ਸਪਾਂਸਰ ਤੁਸੀਂ ਕਿਸੇ ਦੇ ਵੀ ਨਹੀਂ ਸੀਗੇ, ਜਦ ਕਿ ਮੈਂਬਰਸ਼ਿਪ ਚੇਅਰਪਰਸਨ ਦਾ ਕੰਮ ਹੈ ਮੈਕਸਿਮਮ ਮੈਂਬਰ ਜੋੜਨੇ ਕਲੱਬ 'ਚ।
ਆਹ ਹੁੰਦੀ ਹੈ, ਦੇਖੋ, ਤਾਂ ਹੀ ਤੁਹਾਡੀ ਕਲੱਬ ਹੈ ਨਾ ਜਿਹੜੀ ਅੱਜ ਤੱਕ ਯੂਨਾਈਟਿਡ ਆ। ਉਹ ਕਹਿੰਦਾ ਮੇਰੇ ਮੈਂਬਰ ਨੂੰ ਕੋਈ ਕੁਝ ਕਹਿ ਕਿਵੇਂ ਜਾਵੇ, ਉਹ ਤੇ ਗੱਲ ਨਹੀਂ, ਉਂਗਲ ਨਹੀਂ ਆਉਣ ਦੇਣੀ। ਮਾਨ ਜੀ, ਅਸੀਂ ਪ੍ਰੋਜੈਕਟ ਕਰਨੇ ਕਿੱਥੇ ਕਿੱਥੇ, ਕਿੰਨੇ ਕਿੰਨੇ ਪੈਸੇ ਚਾਹੀਦੇ ਆ। ਦੂਜੀ ਗੱਲ, ਟਾਈਮ ਟੂ ਟਾਈਮ ਸਾਰੇ ਸੈਕੰਡ ਵਾਈਸ ਡਿਸਟ੍ਰਿਕਟ ਪ੍ਰੈਜ਼ੀਡੈਂਟ ਹੁੰਦਾ, ਸੈਕੰਡ ਵਾਈਸ ਪ੍ਰੈਜ਼ੀਡੈਂਟ ਹੁੰਦਾ, ਇਹਦਾ ਮਤਲਬ ਆਉਣ ਵਾਲਾ ਫਸਟ ਵਾਈਸ ਪ੍ਰੈਜ਼ੀਡੈਂਟ ਹੈ। ਜਿਹੜਾ ਫਸਟ ਵਾਈਸ ਪ੍ਰੈਜ਼ੀਡੈਂਟ ਹੈ, ਮਤਲਬ ਉਹ ਆਉਣ ਵਾਲਾ ਪ੍ਰੈਜ਼ੀਡੈਂਟ ਹੈ। ਐਦਾਂ ਹੀ ਇੱਕ ਪ੍ਰੋਟੋਕਾਲ ਜਿਹੜਾ ਹੁੰਦਾ ਹੈ। ਉਹ ਵੱਖਰੀ ਗੱਲ ਹੈ, ਕਿਸੇ ਟਾਈਮ ਕੋਈ ਸਰਕਮਸਟੈਂਸ ਹੁੰਦਾ ਹੈ ਕਿ ਪ੍ਰਧਾਨ ਬਣਨਾ ਨਹੀਂ ਚਾਹੁੰਦਾ ਜਾਂ ਬਣਾਉਣਾ ਪੈ ਜਾਂਦਾ ਕਿਸੇ ਹੋਰ ਨੂੰ, ਪਰ ਪ੍ਰੋਟੋਕਾਲ। ਹੁਣ ਜਿਵੇਂ ਗੋਵਿੰਦਰ ਸਿੰਘ ਜੀ, ਤੁਸੀਂ ਫਸਟ ਪ੍ਰੈਜ਼ੀਡੈਂਟ ਹੋ, ਤਾਂ ਨੈਚੁਰਲੀ ਅਗਲੇ ਸਾਲ ਪ੍ਰੈਜ਼ੀਡੈਂਟ ਵੀ ਬਣੋਗੇ, ਤਾਂ ਜ਼ਿੰਮੇਵਾਰੀਆਂ ਵੀ ਵਧਣਗੀਆਂ। ਲੇਕਿਨ ਆਪਾਂ ਉਹ ਜ਼ਿੰਮੇਵਾਰੀਆਂ ਨੂੰ ਬੋਝ ਨਾ ਸਮਝਦੇ ਹੋਏ ਆਪਣੇ ਵਧੀਆ ਤਰੀਕੇ ਨਾਲ ਨਿਭਾ ਸਕੀਏ, ਉਹ ਇਹ ਤੁਹਾਡਾ ਲਰਨਿੰਗ ਪੀਰੀਅਡ ਹੈ। ਹੁਣ ਕੀ ਰਜਨੀਸ਼ ਕੁਮਾਰ ਜੀ ਨੂੰ ਆਪਾਂ ਅੱਜ ਦੀ ਪ੍ਰੈਜ਼ੀਡੈਂਟ ਦੀ ਸਹੁੰ ਚੁਕਵਾ ਦਈਏ ਜੀ? Very good. ਮੈਂ ਕਹਿ ਸਕਦਾ ਜੀ, ਅੱਜ ਤੱਕ ਮੈਂ ਬਹੁਤ ਇੰਸਟਾਲੇਸ਼ਨਾਂ ਕਰ ਚੁੱਕਿਆ ਹਾਂ, ਪਰ ਪਹਿਲੀ ਵਾਰ ਜੀ ਜਿੰਨਾ ਵਧੀਆ ਰਿਸਪੌਂਸ ਤੁਹਾਡੀ ਕਲੱਬ 'ਚ ਮਿਲਿਆ ਰਜਨੀਸ਼ ਕੁਮਾਰ ਜੀ ਦੇ ਨਾਮ ਤੇ, ਜਾਂ ਤਾਂ ਮੈਂ ਕਹੂੰਗਾ ਕਿ ਤੁਹਾਡੇ ਕਲੱਬ 'ਚ ਯੂਨਿਟੀ ਬਹੁਤ ਹੈ, ਜਾਂ ਮੈਂ ਕਹੂੰਗਾ ਰਜਨੀਸ਼ ਕੁਮਾਰ ਜੀ 'ਚ ਕਾਬਲੀਅਤ ਬਹੁਤ ਹੈ। ਦੋਨੋਂ ਹੀ ਹੈ। ਰਜਨੀਸ਼ ਜੀ, ਤੁਹਾਡੇ ਨਾਲ ਕੌਣ ਕੌਣ ਆਇਆ? ਬੁਲਾ ਲਓ ਜੀ ਬੱਚੇ। ਬਹੁਤ ਮੁਬਾਰਕਾਂ ਜੀ। ਬੇਟੀ ਦਾ ਕੀ ਨਾਮ ਹੈ ਜੀ? ਡੋਲੀ ਸ਼ੁਕਲਾ। ਬੇਟੀ ਕਿੱਥੇ ਹੈ ਜੀ? ਉਹ ਵੀ ਆ ਜਾਏ ਅੱਗੇ ਪਲੀਜ਼। ਉਹ ਕੈਨੇਡਾ ਹੈ। ਚਲੋ, ਡੋਲੀ ਸ਼ੁਕਲਾ ਜੀ ਨੂੰ ਮੇਰੇ ਵੱਲੋਂ ਇੱਥੇ ਹੀ ਬਹੁਤ ਬਹੁਤ ਬਲੈਸਿੰਗਸ, ਕੰਗ੍ਰੈਚੁਲੇਸ਼ਨਸ। ਤੁਹਾਨੂੰ ਇੱਕ ਥੋੜ੍ਹਾ ਜਿਹਾ ਇੱਧਰ ਮੇਰੇ ਵੱਲ ਫੇਸ ਕਰ ਲਓ। ਬਾਬਾ, ਇੱਥੇ ਹੀ ਖੜ੍ਹ ਮੇਰੇ ਵੱਲ। ਭਾਈ ਸਾਹਿਬ ਸਾਡੇ ਬਹੁਤ ਵੱਡੀ ਜ਼ਿੰਮੇਵਾਰੀ ਲੈਣ ਜਾ ਰਹੇ ਹੈ। ਇਹਨਾਂ ਨੇ ਤੁਹਾਨੂੰ ਦੱਸਿਆ ਸੀ ਜਾਂ ਤੁਹਾਨੂੰ ਪੁੱਛਿਆ ਸੀ ਲੈਣ ਤੋਂ ਪਹਿਲਾਂ? ਨਹੀਂ, ਇਹਦਾ ਜਵਾਬ ਚਾਹੀਦਾ ਹੈ ਜ਼ਰੂਰ। ਕੀ ਦੱਸਿਆ ਸੀ ਜਾਂ ਪੁੱਛਿਆ ਸੀ? ਦੱਸਿਆ ਸੀ। ਰਜਨੀਸ਼ ਜੀ, ਮੈਂ ਤੁਹਾਨੂੰ ਇੱਕ ਗੱਲ ਬੜੀ ਕਲੀਅਰ ਕਰ ਦਿੰਦਾ, ਇਹ ਜਿਹੜੀ ਡਿਕਟੇਟਰਸ਼ਿਪ ਹੈ ਵੀ ਦੱਸਿਆ ਸੀ, ਪੁੱਛਿਆ ਨਹੀਂ, ਸਲਾਹ ਨਹੀਂ ਕੀਤੀ, ਇਹ ਹੁਣ ਕਲੱਬ 'ਚ ਡਿਕਟੇਟਰਸ਼ਿਪ ਨਹੀਂ ਚੱਲਣੀ।
ਡੈਮੋਕ੍ਰੇਸੀ।
ਕਿਉਂਕਿ ਇਹ ਆਪਣੀ ਜਿਹੜੀ ਆਰਗੇਨਾਈਜੇਸ਼ਨ ਹੈ, ਇੱਕ ਸੇਵਾ ਸੰਸਥਾ ਹੈ। ਇੱਥੇ ਤੁਸੀਂ ਪ੍ਰਧਾਨ ਜਿਹੜੇ ਬਣੇ ਹੋ, ਪ੍ਰਧਾਨ ਸੇਵਕ ਬਣੇ ਹੋ, ਆਪਾਂ ਸੇਵਾ ਹੀ ਕਰਨੀ ਹੈ। ਇੱਥੇ ਸਾਰੀ ਕਲੱਬ ਨੂੰ ਲੈ ਕੇ ਚੱਲਣਾ, ਸਾਰੀ ਕਲੱਬ ਦੀ ਸਲਾਹ ਮਸ਼ਵਰਾ ਲੈ ਕੇ ਕੰਮ ਕਰਨਾ ਹੈ। ਤੁਸੀਂ ਭਾਬੀ ਨੂੰ ਨਹੀਂ ਪੁੱਛਿਆ, ਬਹੁਤ ਗਲਤ ਕੰਮ ਕੀਤਾ ਹੈ, ਪੁੱਛਣਾ ਚਾਹੀਦਾ ਸੀ। ਕਿਉਂਕਿ ਵੈਰੀ ਗੁੱਡ। ਆਉਣ ਵਾਲਾ ਜਿਹੜਾ ਸਾਲ ਹੈ, ਜ਼ਿੰਮੇਵਾਰੀਆਂ ਭਰਿਆ ਸਾਲ ਹੈ, ਆਪਾਂ ਬਹੁਤ ਟਾਈਮ ਦੇਣਾ ਕਲੱਬ ਨੂੰ। ਟੇਬਲ ਕੀ ਹੈ? ਇੱਕ ਕਲੱਬ ਦਾ ਕਸਟੋਡੀਅਨ ਹੁੰਦਾ ਹੈ। ਕਲੱਬ ਦੀ ਜੋ ਵੀ ਪ੍ਰਾਪਰਟੀ ਹੈ, ਜਿਵੇਂ ਗਵਰਨਮੈਂਟ ਗੋਗਲ ਹੈ, ਫਲੈਗ ਹੈ, ਕੋਈ ਬੈਨਰ ਵਗੈਰਾ ਲਗਾਉਂਦੇ ਹੋ, ਕੋਈ ਸਟੈਂਡ ਲਗਾਉਂਦੇ ਹੋ, ਜੋ ਵੀ ਪ੍ਰਾਪਰਟੀ ਕਲੱਬ ਦੀ ਹੈਗੀ ਹੈ, ਉਹ ਸਾਰੀ ਪ੍ਰਾਪਰਟੀ ਤੁਸੀਂ ਸਾਂਭਣੀ ਹੈ।
Presence of my second Vice District Governor Lion Naresh Goyal, Region Chairman Sant Bhardwaj ji, ZC, DCS Sahdev ਜੀ ਔਰ ਸਾਰੇ ਲਾਇਨ ਮੈਂਬਰਾਂ ਦੀ ਹਾਜ਼ਰੀ 'ਚ ਆਪਣੇ ਪ੍ਰੈਜ਼ੀਡੈਂਟ ਲਾਇਨ ਰਜਨੀਸ਼ ਕੁਮਾਰ ਜੀ ਤੇ ਉਹਨਾਂ ਦੀ ਪੂਰੀ ਟੀਮ ਨੂੰ ਡਿਊਲੀ ਇੰਸਟਾਲਡ ਅਨਾਉਂਸ ਕਰਦਾ। ਭਾਈ ਸਾਹਿਬ ਸਹਿਦੇਵ ਜੀ, ਆ ਜਾਓ ਜਰਾ। ਚੇਅਰਮੈਨ ਸਾਹਿਬ, ਆ ਜਾਓ ਜਰਾ, ਇਹਨਾਂ ਨੂੰ ਸਿੰਬਲ ਆਫ ਅਥਾਰਟੀ ਦੇ ਦਈਏ ਇੱਕ ਵਾਰੀ। ਨਹੀਂ, ਚੱਢਾ ਬਹੁਤ ਹੈ।
ਦੇ ਪ੍ਰਧਾਨ ਰਜਨੀਸ਼ ਕੁਮਾਰ ਜੀ ਨੂੰ ਆਫੀਸ਼ੀਅਲੀ ਡਾਇਸ ਸੌਂਪਦੇ ਹੋਏ, ਸਾਡੇ ਲਾਇਨ ਰਜਨੀਸ਼ ਕੁਮਾਰ ਜੀ ਨਾਲ ਸੀਟ ਐਕਸਚੇਂਜ ਕਰਦੇ ਹੋਏ।
ਚੱਢਾ ਸਾਹਿਬ, ਸਾਹਮਣੇ ਦੇਖੋ ਜਰਾ ਪਲੀਜ਼।
ਦੀ ਵੱਡੀ ਵਿਸ਼ੇਸ਼ਤਾ ਕਿ ਇੱਕ ਸਾਬਕਾ ਪ੍ਰਧਾਨ ਨਵੇਂ ਪ੍ਰਧਾਨ ਨੂੰ ਕਿੰਨੇ ਪਿਆਰ ਨਾਲ ਦੇਖੋ ਸੀਟ ਜੋ ਹੈ ਦੇ ਰਹੇ ਨੇ, ਨਹੀਂ ਸਮਾਜ ਸੇਵਾ ਲਈ।
ਭਾਈ ਸਾਹਿਬ, ਤੁਸੀਂ ਵੀ ਨਾਲ।
ਭਾਜੀ, 1 ਮਿੰਟ ਦਿਓ।
This side, sir. Ready?
ਸਭ ਤੋਂ ਪਹਿਲਾਂ ਮੈਂ ਸਨਮਾਨਿਤ ਮੰਚ ਨੂੰ ਨਮਨ ਕਰਦਾ ਹਾਂ ਅਤੇ ਮੰਚ ਤੇ ਬੈਠੇ ਪੰਜਾਬ ਸਰਕਾਰ ਦੇ ਨਿਧੜਕ ਅਤੇ ਜੁਝਾਰੂ ਲੀਡਰ, ਸਤਿਕਾਰਯੋਗ ਸ਼ਖਸੀਅਤ, ਮੇਰੇ ਵੱਡੇ ਭਰਾ ਨਰਿੰਦਰ ਸ਼ੇਰਗਿੱਲ ਜੀ, ਚੇਅਰਮੈਨ ਮਿਲਕਫੈਡ ਪੰਜਾਬ, ਅਤੇ ਲਾਇਨ ਅਜੇ ਗੋਇਲ ਜੀ, ਲਾਇਨ ਨਰੇਸ਼ ਗੋਇਲ ਜੀ, ਲਾਇਨ ਜੇਪੀ ਸਿੰਘ ਸਹਿਦੇਵ ਜੀ, ਲਾਇਨ ਸੰਜੀਵ ਗਰਗ ਜੀ, ਲਾਇਨ ਮੰਨਤ ਭਾਰਦਵਾਜ ਜੀ, ਸੌਰੀ, ਸਨਤ ਭਾਰਦਵਾਜ ਜੀ, ਅਤੇ ਅੱਜ ਦੀ ਇਸ ਸ਼ਾਮ ਨੂੰ ਹੋਰ ਵੀ ਖੂਬਸੂਰਤ ਬਣਾਉਣ ਲਈ ਪਹੁੰਚੇ ਸਾਰੇ ਕਲੱਬ ਮੈਂਬਰ, ਮਹਿਮਾਨਾਂ ਦਾ ਮੈਂ ਧੰਨਵਾਦ ਕਰਦਾ ਹਾਂ। ਮੈਂ ਅੱਜ ਤੁਹਾਡੇ ਸਾਰਿਆਂ ਦੇ ਸਾਹਮਣੇ ਬਹੁਤ ਖੁਸ਼ੀ ਅਤੇ ਮਾਣ ਮਹਿਸੂਸ ਕਰਦਾ ਹਾਂ ਕਿ ਤੁਸੀਂ ਮੈਨੂੰ ਇਸ ਕਾਬਲ ਸਮਝਦੇ ਹੋਏ ਆਉਣ ਵਾਲੇ ਸਾਲ ਲਈ ਲਾਇਨਸ ਕਲੱਬ ਖਰੜ ਸਿਟੀ ਦਾ ਪ੍ਰਧਾਨ ਚੁਣਿਆ। ਤੁਹਾਡੇ ਸਾਰਿਆਂ ਵੱਲੋਂ ਮੇਰੇ ਤੇ ਕੀਤੇ ਹੋਏ ਯਕੀਨ ਅਤੇ ਵਿਸ਼ਵਾਸ ਦਾ ਮੈਂ ਦਿਲੋਂ ਧੰਨਵਾਦ ਕਰਦਾ ਹਾਂ। ਸਭ ਤੋਂ ਪਹਿਲਾਂ ਮੈਂ ਆਪਣੇ ਮੌਜੂਦਾ ਪ੍ਰਧਾਨ ਸ਼੍ਰੀ ਪੰਕਜ ਚੱਢਾ ਜੀ ਦੀ ਪ੍ਰਸ਼ੰਸਾ ਕਰਦਾ ਹਾਂ, ਜਿਨ੍ਹਾਂ ਦੀ ਸਖਤ ਮਿਹਨਤ ਦੀ ਭਾਵਨਾ ਨਾਲ ਸਾਡਾ ਇਹ ਕਲੱਬ ਸਮਾਜ ਸੇਵਾ ਦੇ ਕੰਮਾਂ ਵਿੱਚ ਮੋਹਰੀ ਹੋ ਕੇ ਕੰਮ ਕਰ ਰਿਹਾ ਹੈ।
ਨਰਿੰਦਰ ਸਿੰਘ ਸ਼ੇਰਗਿੱਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰੈਜ਼ੀਡੈਂਟ, ਐਕਸ ਪ੍ਰੈਜ਼ੀਡੈਂਟ ਲਾਇਨ ਪੰਕਜ ਚੱਢਾ ਜੀ, ਜੋ ਕਿ ਸਾਡੇ ਬਚਪਨ ਦੇ ਮਿੱਤਰ ਹੈ, ਬੜੇ ਪੁਰਾਣੇ ਸਮੇਂ ਤੋਂ ਬੜੀ ਲੰਬੀ ਸਾਂਝ ਹੈ ਇਹਨਾਂ ਦੇ ਨਾਲ। ਖਰੜ ਦੇ ਵਿੱਚ, ਇਲਾਕੇ ਦੇ ਵਿੱਚ ਸਮਾਜ ਸੇਵਾ ਕਰਦੇ ਹੋਏ ਨੂੰ ਬਹੁਤ ਲੰਬਾ ਸਮਾਂ ਤੋਂ ਅਸੀਂ ਬਾਈ ਜੀ ਨੂੰ ਵੇਖ ਰਹੇ ਹਾਂ। ਉਹਨਾਂ ਤੋਂ ਬਾਅਦ ਪ੍ਰੈਜ਼ੀਡੈਂਟ MJF lion Naresh Goyal ਜੀ, PMJF lion Ajay Goyal ਜੀ, ਜਿਹੜੇ ਅੱਜ ਸਾਡੇ ਚੀਫ ਗੈਸਟ ਵੀ ਨੇ, ਲਾਇਨ ਸਨਤ ਭਾਰਦਵਾਜ ਜੀ, ਲਾਇਨ ਰਜਨੀਸ਼ ਕੁਮਾਰ ਜੀ ਤੇ ਹੋਰ ਵੀ ਜਿੰਨੇ ਨਵੇਂ ਅੱਜ ਮੈਂਬਰ ਬਣੇ ਨੇ। ਤੇ ਬੜੀ ਮਾਣ ਵਾਲੀ ਗੱਲ ਹੈ ਵੀ ਪੰਜਾਬ ਦਾ ਉਹ ਸ਼ਹਿਰ ਜਿੱਥੋਂ ਸਾਰਾ ਪੰਜਾਬ ਦਾ ਲਾਂਘਾ ਹੈ, ਉਹ ਸ਼ਹਿਰ ਦੀ ਕਰੀਮ ਅੱਜ ਆਪਣੇ ਵਿਚਕਾਰ ਬੈਠੀ ਹੈ। ਜਿਵੇਂ ਬਾਈ ਜੀ ਨੇ ਦੱਸਿਆ, ਬੜੇ ਲੰਬੇ ਸਮੇਂ ਤੋਂ, ਪਿਛਲੇ 5 ਸਾਲਾਂ ਤੋਂ ਕੋਈ ਵੀ ਜਿਹੜਾ ਮੈਂਬਰ ਹੈ ਉਹ ਛੱਡ ਕੇ ਨਹੀਂ ਗਿਆ। ਐਡੇ ਰੁਝੇਵਿਆਂ ਚੋਂ ਸ਼ਿਵਾਲਿਕ ਦੀਆਂ ਪਹਾੜੀਆਂ ਦੀ ਗੋਦ ਵਿੱਚ ਵਸਿਆ ਖਰੜ ਸ਼ਹਿਰ, ਜਿੱਥੇ ਤੁਸੀਂ ਸਾਰੇ ਰਲ ਕੇ, ਕਿਉਂਕਿ ਐਡੀ ਵੱਡੀ ਸੰਸਥਾ, ਲਗਭਗ 100 ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ, 200 ਦੇਸ਼ਾਂ ਤੋਂ ਵੱਧ ਦੇ ਵਿੱਚ ਜਿੱਥੇ ਮੈਂਬਰਸ਼ਿਪ ਹੈ ਤੇ ਬਹੁਤ ਹੀ ਡਿਸਿਪਲਿਨ ਨਾਲ ਬਹੁਤ ਵੱਡੇ ਵੱਡੇ ਕਾਰਜ ਹੈ ਜਿਹੜੇ ਸਮਾਜ ਸੇਵਾ ਦੇ ਦੁਨੀਆ ਭਰ ਦੇ ਵਿੱਚ ਇੱਕ ਬੜੇ ਡਿਸਿਪਲਿਨ ਵਿੱਚ ਰਹਿ ਕੇ ਤੇ ਬੜੇ ਯੋਜਨਾਬੱਧ ਤਰੀਕੇ ਨਾਲ ਇਸ ਸੰਸਥਾ ਨੇ ਆਪਣਾ ਪੂਰੀ ਦੁਨੀਆ ਦੇ ਵਿੱਚ ਨਾਮ ਬਣਾਇਆ। ਤੇ ਬੜਾ ਮਨ ਖੁਸ਼ ਹੋਇਆ ਦੇਖ ਕੇ, ਐਡੇ ਤਜਰਬੇਕਾਰ, ਐਡੇ ਸਿਆਣੇ ਸੀਨੀਅਰ ਤੁਹਾਡੇ ਵਿਚਕਾਰ ਅੱਜ ਆਏ ਨੇ। ਤੇ ਸਾਡੇ ਇਲਾਕੇ ਦੀ ਕਰੀਮ ਲਗਭਗ ਸਾਰੀ, ਵਿਸ਼ੇਸ਼ ਤੌਰ ਤੇ ਮੀਡੀਆ ਤੋਂ ਸਾਡੇ ਵੀਰ 25-25, 30-30 ਸਾਲ ਤੋਂ ਸਾਡੇ ਸਾਰੇ ਮਿੱਤਰ ਨੇ। ਬਾਈ ਗੁਰਮੁਖ ਸਿੰਘ ਮਾਨ ਜੀ, ਬਾਬਾ ਬੋਹੜ, ਸਾਡੇ ਇਲਾਕੇ ਦੀ ਪੱਤਰਕਾਰਤਾ ਦਾ ਥੰਮ੍ਹ ਮੰਨੇ ਜਾਂਦੇ, ਨਿਧੜਕ, ਜਿਹੜੇ ਕੋਈ ਵੀ ਗੱਲ ਲਿਖਣ ਲੱਗਿਆਂ ਸੰਕੋਚ ਨਹੀਂ ਕਰਦੇ, ਭਾਵੇਂ ਕਿੱਡਾ ਹੀ ਕੋਈ ਕੱਦਾਵਰ ਨੇਤਾ ਗਲਤੀ ਕਰਦਾ ਹੋਵੇ। ਇਹਨਾਂ ਦੀ ਕਲਮ ਹੈ ਜਿਹੜੀ ਉਹ ਨਿਰੰਤਰ ਸੱਚ ਤੇ ਪਹਿਰਾ ਦਿੰਦੀ ਆਈ ਹੈ, ਕਿਉਂਕਿ ਸਾਡਾ ਜਿਹੜਾ ਇਲਾਕਾ ਹੈ ਬਹੁਤ ਵੱਡਾ ਸ਼ਹਿਰ ਬਣ ਚੁੱਕਿਆ। ਖਰੜ ਹੈ ਜਿਹੜਾ, ਖਰੜ ਕੁਰਾਲੀ, ਅੱਜ ਪੂਰੇ ਪੰਜਾਬ ਦੇ ਵਿੱਚ ਸਾਡੇ ਇਲਾਕੇ ਦਾ ਵੱਡਾ ਨਾਂ ਹੈ। ਜਿਵੇਂ ਪਹਿਲਾਂ ਸਾਡੇ ਇਲਾਕੇ ਨੂੰ ਪਛੜਿਆ ਇਲਾਕਾ ਕਰਕੇ ਜਾਣਿਆ ਜਾਂਦਾ ਸੀ, ਤੇ ਅੱਜ ਪੂਰੇ ਪੰਜਾਬ ਦੇ ਵਿੱਚ ਆਪਾਂ ਕਹਿ ਲਈਏ ਤਾਂ ਸੋਨੇ ਦੀ ਚਿੜੀ ਸਾਡੇ ਇਲਾਕੇ ਨੂੰ ਕਿਹਾ ਜਾ ਸਕਦਾ ਹੈ।
ਇਸ ਕਰਕੇ ਬਹੁਤ ਮਾਣ ਮਹਿਸੂਸ ਕੀਤਾ। ਬਾਈ ਜੀ ਸੋਨੀ ਰਜਨੀਸ਼ ਬਾਈ ਮੇਰਾ ਬਚਪਨ ਤੋਂ ਮਿੱਤਰ, ਛੋਟੇ ਛੋਟੇ ਹੁੰਦੇ ਅਸੀਂ ਕੁਰਾਲੀ ਸ਼ਹਿਰ ਦੀਆਂ ਗਲੀਆਂ ਵਿੱਚ ਖੇਡੇ, ਜੰਮੇ ਪਲੇ ਤੇ ਜਵਾਨ ਹੋਏ। ਬਹੁਤ ਮਿਹਨਤ ਕਰਕੇ ਬਾਈ ਜੀ ਇੱਥੇ ਤੱਕ ਪਹੁੰਚੇ ਨੇ। 18-18 ਘੰਟੇ ਅਸੀਂ ਬਾਈ ਜੀ ਨੂੰ ਕੰਮ ਕਰਦੇ ਦੇਖਿਆ, ਭਾਵੇਂ ਖਰੜ ਤਹਿਸੀਲ ਦੀ ਗੱਲ ਹੋਵੇ, ਭਾਵੇਂ ਕੋਈ ਸਮਾਜ ਸੇਵਾ ਦੀ ਗੱਲ ਹੋਵੇ, ਭਾਵੇਂ ਇਲਾਕੇ ਦੇ ਕਿਸੇ ਵੀ ਕਾਰਜ ਦੀ ਗੱਲ ਹੋਵੇ, ਬਹੁਤ ਹੇਠਾਂ ਤੋਂ ਉੱਠ ਕੇ ਬਾਈ ਨੇ ਆਪਣੀ ਮਿਹਨਤ ਕਰਕੇ ਆਪਣਾ ਪੂਰੇ ਪੰਜਾਬ ਦੇ ਵਿੱਚ ਜਿਹੜਾ ਬਹੁਤ ਵੱਡਾ, ਆਪਣੀ ਇਮਾਨਦਾਰੀ ਦੇ ਨਾਲ ਬਹੁਤ ਵੱਡਾ ਗਰੁੱਪ ਹੈ ਬਾਈ ਜੀ ਉਹਨਾਂ ਦਾ, ਕੁਰਾਲੀ ਸ਼ਹਿਰ ਦੇ ਵਿੱਚ ਵੀ, ਖਰੜ ਵਿੱਚ ਵੀ ਤੇ ਪੂਰੇ ਸਾਡੇ ਜ਼ਿਲ੍ਹੇ ਮੋਹਾਲੀ ਤੇ ਖਾਸ ਕਰਕੇ ਰੋਪੜ ਜ਼ਿਲ੍ਹੇ ਨੂੰ ਪੂਰਾ ਮਾਣ ਹੈ। ਕਦੇ ਵੀ ਕੋਈ ਸਾਨੂੰ ਪ੍ਰਾਪਰਟੀ ਦੇ ਸੰਬੰਧ 'ਚ ਜਾਂ ਕੋਈ ਚੰਗੀ ਸਲਾਹ ਲੈਣੀ ਹੋਵੇ ਜਾਂ ਕੋਈ ਮਸ਼ਵਰਾ ਲੈਣਾ ਹੋਵੇ ਜਾਂ ਇਹਨਾਂ ਦੇ ਤਜਰਬੇ ਦਾ ਅਸੀਂ ਹਮੇਸ਼ਾ ਫਾਇਦਾ ਲੈਂਦੇ ਰਹਿੰਦੇ ਹਾਂ। ਜਦੋਂ ਅਸੀਂ ਆਪਣੇ ਪਟਿਆਲੇ ਨਗਰ ਨੂੰ ਨਗਰ ਕੌਂਸਲ ਕੁਰਾਲੀ ਦੇ ਵਿੱਚ ਪਵਾਇਆ, ਅਸੀਂ ਇੱਕ ਇੱਟ ਵੀ ਨਹੀਂ ਸੀ ਲਾ ਸਕਦੇ ਉਹ ਚਾਰ ਪੰਜ ਪਿੰਡਾਂ 'ਚ। ਬਾਈ ਜੀ ਨੇ ਸਾਨੂੰ ਪੂਰਾ ਗਾਈਡ ਕੀਤਾ ਉਦੋਂ, ਇਹਨਾਂ ਨੇ ਪੂਰੇ ਪੇਪਰ ਤਿਆਰ ਕੀਤੇ। ਅੱਜ ਜਿਹੜਾ ਉੱਥੇ 5-5 ਲੱਖ ਦਾ ਕਿੱਲਾ ਸੀ, ਅੱਜ 15-15 ਕਰੋੜ ਦਾ 1 ਏਕੜ ਹੋ ਗਿਆ, ਕਿਉਂਕਿ ਨਗਰ ਕੌਂਸਲ ਦੇ ਵਿੱਚ ਪੈਰੀਫਰੀ ਏਰੀਆ ਹੋਣ ਕਰਕੇ ਬਾਹਰ ਆਪਾਂ ਕੁਛ ਨਹੀਂ ਸੀ ਕਰ ਸਕਦੇ। ਇਹਨਾਂ ਦੀ ਬੜੀ ਹਿੰਮਤ ਹੈ, ਬੜੀ ਮਿਹਨਤ ਹੈ। ਮੈਂ ਬਾਈ ਜੀ ਬਾਰੇ ਤਾਂ ਇਹੀ ਕਹੂੰਗਾ ਕਿ ਜਿਵੇਂ ਕਿਸੇ ਨੇ ਕਿਹਾ ਕਿ ਚਿਰਾਗ ਬਣ ਕੇ ਆਪਦੇ ਘਰ ਨੂੰ ਰੌਸ਼ਨ ਕਰਨਾ, ਇਹ ਆਪਦੇ ਆਪ ਵਿੱਚ ਸੰਘਰਸ਼ ਹੁੰਦਾ ਹੈ। ਬਹੁਤ ਥੋੜ੍ਹੇ ਲੋਕ ਹੁੰਦੇ ਨੇ ਜੋ ਨਵੀਆਂ ਲੀਹਾਂ ਤੇ ਨਵੀਆਂ ਪਿਰਤਾਂ ਪਾਉਂਦੇ ਨੇ। ਖੁੰਖਾਰ ਮੌਸਮਾਂ ਵਿੱਚ ਮੰਜ਼ਿਲਾਂ ਵੱਲ ਨੂੰ ਤੁਰੇ ਹੋਏ ਕਾਫਲੇ ਪੀੜ੍ਹੀ ਦਰ ਪੀੜ੍ਹੀ ਗਰਕਦੇ ਲੋਕਾਂ ਦੇ ਘਰੀਂ ਚਾਨਣ ਦੀਆਂ ਰਿਸ਼ਮਾਂ ਬਖੇਰਨ ਲਈ ਜ਼ਹਿਰ ਪੀ ਕੇ ਸੁਕਰਾਤ ਬਣ ਜਾਂਦੇ ਨੇ। ਮੈਂ ਹੁਣ ਜ਼ਿਆਦਾ ਲੰਬਾ ਸਮਾਂ ਨਹੀਂ ਲੈਣਾ, ਲੈਕਚਰ ਤਾਂ ਭਾਵੇਂ ਸਾਡੇ ਕੋਲੋਂ 2 ਘੰਟੇ ਦਵਾ ਲਓ।